ਅੱਛਾ ਬਾਬਾ ਜੀ, ਆਪਣੇ ਸਮੇਂ ਦੇ ਵਿੱਚ ਕੋਈ ਜੰਗ ਲੜੀ ਹੋਵੇ ਤੁਸੀਂ 8.5 ਸਾਲ ਦੇ ਵਿੱਚ?
ਹਾਂ, ਇਹੋ ਲੌਂਗੋਵਾਲ ਵਾਲੀ 71 ਦੀ ਲੜਾਈ। ਜਦੋਂ ਦੇਖਿਆ ਵੀ 50 ਗਜ ਕਿਤੇ ਆ ਗਏ ਨਾ ਇਹ, ਉਦੋਂ ਲਗਾਤਾਰ ਇੱਕ ਟੱਕ ਇੱਕ ਬੰਦਾ ਨਹੀਂ ਉਹਨਾਂ ਦੇ ਵਿੱਚੋਂ ਜਾਣ ਦਿੱਤਾ, ਸਭ ਖਤਮ ਕਰ ਦਿੱਤੇ ਸੀ। ਟੈਂਕ ਲੈ ਕੇ ਆਏ, ਫਿਰ ਟੈਂਕ ਉੱਤੇ ਟੈਂਕ ਚਾੜ੍ਹ ਦਿੱਤਾ ਇਹਨਾਂ ਨੇ ਦੇ ਤੇਰੀ। ਫਿਰ ਲੜਾਈ ਤੁਹਾਨੂੰ ਪਤਾ ਵੀ ਮਸਲੇ ਵੀ ਪਿੱਛੋਂ ਆਉਣੇ ਸ਼ੁਰੂ ਹੋ ਗਏ ਅਤੇ ਉਹਨਾਂ ਦੀਆਂ ਭੇਡਾਂ ਬੱਕਰੀਆਂ ਅਸੀਂ ਘੇਰ ਲਈਆਂ। ਅਸੀਂ ਕਿਹਾ ਚਲੋ ਇਹਨਾਂ ਨੂੰ ਤਾਂ ਕਬਜ਼ੇ ਕਰੋ, ਵੱਢ ਵੱਢ ਕੇ ਖਾਵਾਂਗੇ।
ਤੁਹਾਡੇ ਹਿਸਾਬ ਨਾਲ ਜੰਗ ਹੋਣੀ ਚਾਹੀਦੀ ਹੈ ਜਾਂ ਨਹੀਂ?
ਹੋਣੀ ਤਾਂ ਨਹੀਂ ਚਾਹੀਦੀ ਹੁਣ, ਨੁਕਸਾਨ ਤਾਂ ਆਪਣਾ ਪੰਜਾਬ ਦਾ ਹੀ ਹੈ ਨਾ।
ਪਰ ਆਹ ਜਬ ਇਹ ਹੋ ਰਿਹਾ, ਜ਼ਬਰਦਸਤੀ ਹੋ ਰਿਹਾ ਇਹ ਕੰਮ ਜਿਹੜਾ ਪੰਜਾਬ ਦੇ ਵਿੱਚ, ਇਹ ਗਲਤ ਹੋ ਰਿਹਾ ਕੰਮ।
ਲੜਾਈ ਲੜਨੀ ਆ, ਜਿਹੜੇ ਬਾਰਡਰਾਂ ਤੇ ਸਾਡੇ ਜਵਾਨ ਬੈਠੇ ਆ, ਆਹਮੋ ਸਾਹਮਣੇ ਉੱਥੇ ਕਰੋ, ਆਮ ਪਬਲਿਕ ਤੇ ਨਹੀਂ ਇਹ ਹੋਣਾ ਚਾਹੀਦਾ। ਕਹਿਣ ਦਾ ਮਤਲਬ ਇਹੋ ਹੀ ਕਹੀ ਜਾਂਦੇ ਆ ਵੀ ਪੰਜਾਬ ਦੇ ਵਿੱਚ ਹੀ ਪੰਜਾਬ ਦਾ ਹੀ ਨੁਕਸਾਨ ਆ, ਪੰਜਾਬ ਦਾ ਤਾਂ ਹੈ ਹੀ ਹੈ ਵਾ। ਇਹ ਤਾਂ ਕੋਈ ਦੇਖਣਾ ਨਹੀਂ ਉਹਨਾਂ ਨੇ ਪੰਜਾਬ ਆ ਜਾਂ ਹਰਿਆਣਾ ਵਾ ਜਾਂ ਕੋਈ ਵੀ ਲਾ ਲਓ, ਚਾਹੇ ਦਿੱਲੀ ਲਾ ਲਓ, ਜਿੱਥੇ ਕੋਈ ਕਿਤੇ ਬੰਬ ਡਿੱਗਿਆ ਉੱਥੇ ਨੁਕਸਾਨ ਤੇ ਹੋਏਗਾ ਹੀ ਹੋਏਗਾ। ਇਹ ਤੇ ਹੋਣਾ ਹੀ ਨਹੀਂ ਚਾਹੀਦਾ, ਇਹਨਾਂ ਦੀ ਸਹਿਮਤੀ ਹੋ ਜਾਣੀ ਚਾਹੀਦੀ ਆ। ਹਾਂਜੀ, ਲੜਾਈ ਦਾ ਤਾਂ ਮੂੰਹ ਤਾਂ ਵੈਸੇ ਹੀ ਕਾਲਾ ਹੁੰਦਾ। ਆਪਾਂ ਇੱਥੇ ਚਾਰ ਜਾਣੇ ਜਾਂ ਦੋ ਜੀ ਲੜ ਪਈਏ ਕਿਤੇ ਤੇ ਉਹਦਾ ਹੀ ਕੀ ਹਾਲ ਹੁੰਦਾ ਵਾ, ਤੇ ਉਹ ਤੇ ਫੇਰ ਦੇਸਾਂ ਦੀ ਲੜਾਈ ਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ punjabi lok channel ਦੇ ਨਾਲ। ਮੈਂ ਆਪਣੇ ਸਹਿਯੋਗੀ ਦੇ ਨਾਲ ਜਤਿੰਦਰ ਕੁੰਡਲ। ਗੱਲ ਕਰਾਂਗੇ ਅੱਜ ਜਿਸ ਤਰੀਕੇ ਦਾ ਮਾਹੌਲ ਆ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਉੱਤੇ ਇਸ ਵੇਲੇ ਸੰਕਟ ਦੀ ਘੜੀ ਹੈ। ਪਾਕਿਸਤਾਨ ਵੱਲੋਂ ਲਗਾਤਾਰ ਡਰੋਨ ਹਮਲੇ, ਮਿਜ਼ਾਈਲ ਹਮਲੇ ਕੀਤੇ ਜਾ ਰਹੇ ਨੇ, ਪਰ ਭਾਰਤ ਦੀ ਸੈਨਾ ਵੱਲੋਂ ਉਹਨਾਂ ਦੀਆਂ ਹਰ ਕੋਸ਼ਿਸ਼ ਨੂੰ ਨਾਕਾਮ ਕੀਤਾ ਜਾ ਰਿਹਾ ਹੈ। ਸਾਡੇ ਨਾਲ ਰਿਟਾਇਰ ਫੌਜੀ ਨੇ ਜਿਨ੍ਹਾਂ ਨੇ ਜੰਗਾਂ ਲੜੀਆਂ, ਆਪਣੇ ਸਮੇਂ 'ਚ ਜੰਗਾਂ ਦੇਖੀਆਂ। ਗੱਲਬਾਤ ਉਹਨਾਂ ਨਾਲ ਕਰ ਲੈਂਦੇ ਆ ਕਿ ਕਿਸ ਤਰੀਕੇ ਨਾਲ ਦੇਖਦੇ ਨੇ ਇਸ ਵੇਲੇ ਦਾ ਮਾਹੌਲ ਕਿਸ ਤਰੀਕੇ ਦਾ ਵਾ। ਤਾਂ ਜਿਸ ਵੇਲੇ ਤੁਸੀਂ ਨੌਕਰੀ ਕਰਦੇ ਸੀ ਫੌਜ ਦੇ ਵਿੱਚ, ਸਰਹੱਦਾਂ ਤੇ ਰਾਖੀ ਕਰਦੇ ਸੀ, ਉਸ ਵੇਲੇ ਕਿਸ ਤਰੀਕੇ ਦਾ ਮਾਹੌਲ ਸੀ? ਇਹ ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ punjabi lok channel ਤੇ। ਪਹਿਲਾਂ ਇੱਕ ਗੱਲ ਦੱਸ ਦਿਓ ਕਿ ਤੁਸੀਂ ਰਿਟਾਇਰ ਕਦੋਂ ਹੋਏ ਹੋ ਤੇ ਕਿੰਨਾ ਚਿਰ ਸਰਵਿਸ ਕੀਤੀ ਫੌਜ 'ਚ?
ਮੈਂ 8.5 ਸਾਲ ਕੀਤੀ ਸਰਵਿਸ। ਮੈਂ ਘੁਲਦਾ ਸੀ, ਮੈਂ ਗਿਆ ਸੀ ਕਮਾਨ ਵਿੱਚ ਅਤੇ ਮੇਰੀ ਇੱਕ ਪਸਲੀ ਟੁੱਟ ਗਈ ਸੀ। ਫਿਰ ਉੱਥੋਂ ਮੈਨੂੰ ਇਹਨਾਂ ਵਾਪਸ ਸੈਂਟਰ ਬੋਰਡ ਵਾਸਤੇ ਭੇਜ ਦਿੱਤਾ ਸੀ। ਲੌਂਗੋਵਾਲ ਵਾਲੇ ਉੱਥੇ ਲੌਂਗੋਵਾਲ ਦੀ ਲੜਾਈ ਤੋਂ ਬਾਅਦ ਮੈਨੂੰ ਕਹਿੰਦਾ 6 ਮਹੀਨੇ ਬਾਅਦ ਮੈਨੂੰ ਇਹਨਾਂ ਸੈਂਟਰ ਨੂੰ ਭੇਜ ਦਿੱਤਾ ਸੀ। ਅਤੇ ਸੈਂਟਰ ਦੇ ਵਿੱਚ ਫਿਰ ਮੈਂ ਰਿਹਾ ਕਹਿੰਦਾ 5-6 ਮਹੀਨੇ ਅਤੇ ਉੱਥੋਂ ਮੈਨੂੰ ਬੋਰਡ ਦੀ ਪੈਨਸ਼ਨ ਕਰ ਦਿੱਤਾ ਸੀ। ਹਾਂ।
ਅੱਛਾ ਬਾਬਾ ਜੀ, ਆਪਣੇ ਸਮੇਂ ਦੇ ਵਿੱਚ ਕੋਈ ਜੰਗ ਲੜੀ ਹੋਵੇ ਤੁਸੀਂ 8.5 ਸਾਲ ਦੇ ਵਿੱਚ?
ਹਾਂ, ਇਹੋ ਲੌਂਗੋਵਾਲ ਵਾਲੀ 71 ਦੀ ਲੜਾਈ। ਹਾਂ, ਉੱਥੇ ਅਸੀਂ ਸਾਡੇ ਕਹਿੰਦਾ ਆਪਣੇ ਸੂਬੇਦਾਰ ਮੇਜਰ ਆਪਣੇ ਕੁਲਦੀਪ ਸਿੰਘ ਸੀ ਅਤੇ ਅਸੀਂ ਜਦੋਂ ਕਹਿੰਦਾ ਵੀ ਰੇਕੀ ਪਾਰਟੀ ਵਾਸਤੇ ਜਾ ਰਹੇ ਨਾ, ਤੇ ਰੇਕੀ ਪਾਰਟੀ ਵਾਸਤੇ ਗਏ ਤੇ ਮੈਂ ਦੱਸਿਆ, ਮੈਂ ਆਪਣੇ ਧਰਮਵੀਰ ਹੀ ਲੈਫਟੀਨੈਂਟ ਸਾਡਾ, ਮੈਂ ਕਿਹਾ, "ਸਾਹਿਬ, ਆਹ ਗੱਡੀਆਂ ਜਿਹੜੀਆਂ ਆ ਰਹੀਆਂ ਨੇ ਪਾਕਿਸਤਾਨ ਦੀਆਂ।" ਕਹਿੰਦਾ, "ਅਰੇ ਬੇਵਕੂਫ, ਆਪਕੋ ਨਹੀਂ ਪਤਾ।" ਮੈਂ ਕਿਹਾ, "ਮੈਨੂੰ ਪਤਾ ਸਾਹਿਬ।" ਕਹਿੰਦਾ, "ਕੈਸੇ ਪਤਾ?" ਮੈਂ ਕਿਹਾ, "ਇੱਧਰ ਦੇਖੋ, ਇਹ ਪਾਕਿਸਤਾਨ ਦੀਆਂ ਗੱਡੀਆਂ ਇੱਧਰੋਂ ਆ ਰਹੀਆਂ, ਇਹਨਾਂ ਨੇ ਸਾਡਾ ਇਹ ਰਸਤਾ ਰੋਕਣਾ ਹੈ। ਇੱਧਰੋਂ ਸਾਡੀ ਚਾਰਲੀ ਕੰਪਨੀ ਪਿੱਛੇ ਲੱਗੀ ਸੀ ਲੌਂਗੇ ਸੱਦਿਆਲ। ਇਹਨਾਂ ਆਣ ਕੇ ਸਾਡਾ ਜਿਹੜਾ ਹੈ ਨਾ ਆਪਣੇ ਬਿਰਜ ਜਿਹੜਾ ਜਿੱਥੋਂ ਪਾਣੀ ਪੂਣੀ ਅਸੀਂ ਲੈਂਦੇ ਸੀ, ਇਹਨਾਂ ਨੇ ਉਹ ਉੱਧਰੋਂ ਆਣ ਕੇ ਕਹਿੰਦਾ ਉਹ ਜਹਾਜ਼ਾਂ ਨੇ ਕਵਰ ਕਰ ਲਿਆ ਨਾ। ਅਸੀਂ ਰਹਿ ਗਏ ਟੇਕਰੀ ਦੇ ਉੱਤੇ। ਸਾਡੇ ਕੋਲ ਇੱਕ ਸਿਰਫ ਇੱਕੇ ਆਪਣੇ RCL gun ਸੀ। ਤੇ ਇਹ ਫਿਰ ਜਦੋਂ ਕਿਦਾ ਇਹਨਾਂ ਨੇ ਸਵੇਰ ਦੇ ਟਾਈਮ ਦੇ ਉੱਤੇ ਕਿਦਾ ਵੀ ਇਹਨੇ ਅਟੈਕ ਕੀਤਾ ਸਾਡੇ 'ਤੇ, ਤੇ ਇਹ ਸਾਡੇ ਜਿੰਨੇ ਬੰਦੇ ਸੀ ਨਾ ਆਪਣੇ ਧਰਮਵੀਰ ਤੇ ਸਾਰੇ ਨੇ ਕਿਹਾ ਵੀ ਇੱਦਾਂ ਕਰੋ, ਆਉਂਦੇ ਉਹਨੂੰ ਅਗਾਂਹ ਆਉਣ ਦਿਓ, ਜਦੋਂ ਅਗਾਂਹ ਆਉਣਗੇ ਫੈਰ ਫੇਰ ਖੋਲ੍ਹਣਾ। ਜਦੋਂ ਦੇਖਿਆ ਵੀ 50 ਗਜ ਕਿਤੇ ਆ ਗਏ ਨਾ ਇਹ, ਉਦੋਂ ਲਗਾਤਾਰ ਇੱਕ ਟੱਕ ਇੱਕ ਬੰਦਾ ਨਹੀਂ ਉਹਨਾਂ ਦੇ ਵਿੱਚੋਂ ਜਾਣ ਦਿੱਤਾ, ਸਭ ਖਤਮ ਕਰ ਦਿੱਤੇ ਸੀ। ਅੱਲਾ ਜੈ ਅਲੀ, ਅੱਲਾ ਮਰ ਗਏ ਅੱਲਾ, ਇੱਦਾਂ ਹੀ ਕਰਦੇ ਸੀ। ਤੇ ਉੱਥੋਂ ਵੀ ਦਿਲ ਵੀ ਸਾਡਾ ਫਿਰ ਬਾਅਦ ਦੇ ਵਿੱਚ ਸਾਡੇ ਇੱਕ ਆਇਆ ਮੁੰਡਾ ਲੈ ਕੇ, ਕਹਿੰਦਾ ਟੈਂਕ ਲੈ ਕੇ ਆਇਆ। ਫਿਰ ਟੈਂਕ ਉੱਤੇ ਟੈਂਕ ਚਾੜ੍ਹ ਦਿੱਤਾ ਇਹਨਾਂ ਨੇ। ਦੇ ਤੇਰੀ ਫਿਰ ਲੜਾਈ, ਤੁਹਾਨੂੰ ਪਤਾ ਫਿਰ ਮਸਲੇ ਫਿਰ ਪਿੱਛੋਂ ਆਉਣੇ ਸ਼ੁਰੂ ਹੋ ਗਏ। ਤੇ ਜਦੋਂ ਅਸੀਂ ਪਿੱਛੇ ਉੱਧਰ ਗਏ ਤੇ ਉਹਨਾਂ ਦੀਆਂ ਭੇਡਾਂ ਬੱਕਰੀਆਂ ਅਸੀਂ ਘੇਰ ਲਈਆਂ। ਅਸੀਂ ਕਿਹਾ, ਚਲੋ ਇਹਨਾਂ ਨੂੰ ਤਾਂ ਕਬਜ਼ੇ ਕਰੋ, ਵੱਢ ਵੱਢ ਕੇ ਖਾਵਾਂਗੇ, ਅਸੀਂ ਖਾਵਾਂਗੇ ਇਹਨਾਂ ਨੂੰ। ਬਸ ਉੱਥੋਂ ਫਿਰ ਦੇਖ ਲਓ ਵੀ ਮਹਾਰਾਜ ਦੀ ਕਿਰਪਾ ਹੀ ਰਹੀ ਹੈ। ਇੱਕ ਸਾਡਾ ਮੁੰਡਾ ਜੱਗੀ, ਜੱਗੀ ਮੁੰਡਾ ਸੀ, ਉਹ ਕਹਿੰਦਾ ਵੀ ਨਹੀਂ, ਇਹ ਟੈਂਕ ਵਾਲੇ ਨੂੰ ਨਾ ਹੱਥੀਂ ਫੜਦਾ ਇਹਨੂੰ। ਉਹ ਜਦੋਂ ਚੜ੍ਹਦਾ ਸੀ, ਬੂਟਾਂ ਨੂੰ ਕਿੱਲ ਲੱਗੇ ਹੁੰਦੇ ਸੀ ਨਾ ਥੱਲੇ, ਤੇ ਉਹ ਨਹੀਂ ਚੜ੍ਹਿਆ ਗਿਆ ਤੇ ਉਹਨਾਂ ਟੈਂਕ ਨੂੰ ਫੇਰਿਆ ਉੱਤੇ, ਉਹਨੂੰ ਮਿੱਟੀ 'ਚ ਮਿਲਾ ਤਾ। ਇੱਕ ਜੱਗੀ ਸੀ, ਇੱਕ ਜੰਮੂ ਦਾ ਮੁੰਡਾ ਸੀ ਆਪਣੇ ਮੰਗਾ ਮੰਗਾ, ਤੇ ਉਹ ਵੀ ਕਹਿੰਦਾ ਮੈਂ ਵੀ ਫੜ ਕੇ ਦੇਖਦਾ, ਮੈਂ ਉੱਤੇ ਚੜ੍ਹ ਜਾਣਾ ਟੈਂਕ ਦੇ। ਉਹਦੇ ਪੈਰ ਤਿਲਕ ਗਏ ਤੇ ਉਹ ਵੀ ਮਿੱਟੀ ਨਾਲ ਮਿਲਾ ਤਾ ਸੀ ਉਹਨੂੰ। ਹੈਂ।
ਅੱਛਾ, ਬਾਬਾ ਜੀ, ਇਹ ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਪਾਕਿਸਤਾਨ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਭਾਰਤ ਵੱਲੋਂ ਹਰ ਕੋਸ਼ਿਸ਼ ਉਹਨਾਂ ਦੀ ਨਾਕਾਮ ਕੀਤੀ ਜਾ ਰਹੀ ਹੈ, ਤਾਂ ਪਹਿਲਾਂ ਵੀ ਇਸੇ ਤਰੀਕੇ ਨਾਲ ਹਮਲੇ ਕੀਤੇ ਜਾਂਦੇ ਸੀ ਮਿਜ਼ਾਈਲ ਨਾਲ ਜਾਂ ਡਰੋਨ ਦੇ ਨਾਲ?
ਨਾ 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 ਨਾ, ਪਹਿਲੇ ਕੋਈ ਨਹੀਂ, ਪਹਿਲੇ ਨਹੀਂ ਇੱਦਾਂ ਹੁੰਦਾ ਜਿੱਦਾਂ ਹੁਣ ਕਰਨ ਡਏ ਹੈ। ਹਾਂ।
ਪਹਿਲਾਂ ਕਿੱਦਾਂ ਜੰਗ ਫਿਰ ਲੜੀ?
ਹੈਂ?
ਪਹਿਲਾਂ ਜੰਗ ਕਿੱਦਾਂ ਲੜੀ ਫਿਰ ਆਪਾਂ?
ਅਸੀਂ ਪਹਿਲੇ ਤਾਂ ਫਿਰ ਤੈਨੂੰ ਪਤਾ ਜਦੋਂ ਕਦੋਂ ਉੱਧਰ ਗਏ ਉੱਤੇ ਤੇ ਫਿਰ ਇਹ ਅਸੀਂ ਤੇ ਪਿਕਟਾਂ 'ਤੇ ਉੱਤੇ ਚਲੇ ਗਏ।
ਹਾਂਜੀ।
ਉਹ ਵੀ ਇਹਨਾਂ ਨੇ, ਉਹਨਾਂ ਦੀ ਵੀ ਪਿਕਟਾਂ ਹੈਗੀਆਂ ਸੀ, ਉਹ ਉੱਧਰੋਂ ਫਾਇਰ ਕਰਦੇ, ਸਾਡੇ ਇੱਧਰੋਂ ਕਰਦੇ ਸੀ। ਤੇ ਉੱਥੋਂ ਫਿਰ ਮੁੜ ਕੇ ਥੱਲੇ ਆ ਗਏ, ਇਹਨਾਂ ਨੇ ਸਾਡੇ 'ਤੇ ਫਾਇਰ ਕਰਨੀ ਸ਼ੁਰੂ।
ਸਾਡੇ ਜਦੋਂ ਫਾਇਰ ਸਾਡੇ 'ਤੇ ਕੀਤੀ ਇਹਨਾਂ, ਸਾਡੇ ਜਿਹੜੀ ਸਾਡੀ 1 ਪਲਾਟੂਨ ਤੇ 2 ਤੇ 3 ਪਲਾਟੂਨ ਸੀ, ਇਹਨਾਂ ਸਾਰੀਆਂ ਇੱਕ ਪਾਸੇ ਲਾ ਕੇ ਇੱਧਰੋਂ ਕਬਜ਼ੇ ਕਰ ਲਿਆ। ਵੀ ਇੱਧਰੋਂ
ਅੱਛਾ, ਜਿਸ ਤਰੀਕੇ ਨਾਲ ਤੁਸੀਂ ਚਲੋ ਸਿਆਣੇ ਹੋ, ਬਜ਼ੁਰਗ ਹੋ, ਤੁਹਾਡੇ ਹਿਸਾਬ ਨਾਲ ਜੰਗ ਹੋਣੀ ਚਾਹੀਦੀ ਹੈ ਜਾਂ ਨਹੀਂ?
ਹੋਣੀ ਤਾਂ ਨਹੀਂ ਚਾਹੀਦੀ ਹੁਣ, ਨੁਕਸਾਨ ਤਾਂ ਆਪਣਾ ਪੰਜਾਬ ਦਾ ਹੀ ਹੈ ਨਾ। ਹਾਂ,
ਪੰਜਾਬ ਦਾ ਕਿੱਦਾਂ ਵੇਂਹਦੇ ਹੋ ਨੁਕਸਾਨ, ਕਿ ਪੰਜਾਬ ਦਾ ਹੀ ਨੁਕਸਾਨ?
ਆਹ ਦੇਖੋ ਨੁਕਸਾਨ ਹੁਣ ਨੁਕਸਾਨ ਹੀ ਹੋਣ ਡਿਆ। ਹੁਣ ਜਦੋਂ ਕਿਹਦਾ ਪਿੱਛੇ ਜਦੋਂ ਕਹਿੰਦੇ ਵੀ ਇਹਨਾਂ ਨੇ ਅੱਤਵਾਦੀ ਜਿਹੜੇ ਸੀ ਆਪਣੇ ਜਿਹੜੇ ਇੱਧਰ ਗਏ ਸੀ, ਹੈਂ,
ਹੋਰ ਕਿਸੇ ਸਟੇਟ 'ਚ ਨਹੀਂ, ਹੋਰ ਕਿਤੇ ਨਹੀਂ ਡਿੱਗਣ ਡੇ ਗੋਲੇ, ਪੰਜਾਬ 'ਚ ਹੀ ਡਿੱਗਣ ਡੇ ਆ ਜੀ।
ਅੱਛਾ ਬਜ਼ੁਰਗੋ, ਤੁਸੀਂ ਵੀ ਰਿਟਾਇਰ ਹੋਏ ਫੌਜ ਚੋਂ?
ਹਾਂ
ਹਾਂਜੀ, ਮੈਂ ਰਿਟਾਇਰ ਹੋਇਆ ਜੀ।
ਅੱਛਾ, ਕਿੰਨਾ ਕਿੰਨਾ ਸਮਾਂ ਲਾਇਆ ਤੁਸੀਂ?
ਮੈਂ 19 ਸਾਲ ਤੇ ਕੁਛ ਮਹੀਨੇ ਲਾਏ ਜੀ। ਹਾਂਜੀ।
ਕੋਈ ਜੰਗ ਤੁਸੀਂ ਵੇਖੀ ਲੜੀ?
ਨਹੀਂ, ਜੰਗ ਨਹੀਂ ਵੇਖੀ ਮੈਂ ਜੀ। ਇਹ ਮੈਂ ਕੀਤੀ ਹੈ J&K 'ਚ, ਸ੍ਰੀਨਗਰ, ਅਸਾਮ 'ਚ, ਤਿੰਨੀ ਚੌਵੀਂ ਥਾਈਂ ਪੋਸਟਾਂ ਹੋਈਆਂ ਆ। ਸਾਡੇ ਟਾਈਮ 'ਤੇ ਉਸ ਟਾਈਮ ਜੰਗ ਨਹੀਂ ਕੋਈ ਵੀ ਹੋਈ, ਪਰ ਆਹ ਜਬ ਇਹ ਹੋ ਰਿਹਾ, ਜ਼ਬਰਦਸਤੀ ਹੋ ਰਿਹਾ ਇਹ ਕੰਮ ਜਿਹੜਾ ਪੰਜਾਬ ਦੇ ਵਿੱਚ, ਇਹ ਗਲਤ ਹੋ ਰਿਹਾ ਕੰਮ, ਨਜਾਇਜ਼ ਹੈ ਜੀ।
ਅੱਛਾ, ਗਲਤ ਸਮਝਦੇ ਹੋ ਤੁਸੀਂ ਇਹਨੂੰ ਕਿ ਨਹੀਂ ਇੱਦਾਂ ਨਹੀਂ ਹੋਣਾ ਚਾਹੀਦਾ?
ਇੱਦਾਂ ਨਹੀਂ ਹੋਣੀ ਚਾਹੀਦੀ ਜੀ। ਸਰਬਸੰਮਤੀ ਨਾਲ ਸਹਿਮਤ ਹੋ ਜਾਣਾ ਅਤੇ ਵਧੀਆ ਗੱਲ ਆ ਜੀ।
ਬਿਲਕੁਲ, ਇਹ ਜੰਗ ਕੋਈ ਮਸਲੇ ਦਾ ਹੱਲ ਵੀ ਨਹੀਂ ਹੈਗਾ। ਬਹੁਤ ਸਾਰੇ ਲੋਕ ਐਸੀ ਗਵਾ ਬਹਿੰਦੇ, ਆਪਣੇ ਰਿਸ਼ਤੇਦਾਰ, ਆਪਣੇ ਸਕੇ ਸੰਬੰਧੀ ਗਵਾ ਜਾਂਦੇ ਨੇ ਐਸੀਆਂ ਜੰਗਾਂ ਵੰਡ ਦੇ ਦੌਰਾਨ ਵੇਖਿਆ ਹੀ ਹੈ।
ਹਾਂ, ਜਿੱਧਰ ਕੋਈ ਕਿਸੇ ਚਲੇ ਜਾਂਦਾ, ਕੋਈ ਕਿਸੇ ਪਾਸੇ ਚੱਲ। ਹਾਂ।
ਬਿਲਕੁਲ। ਭਾਈ ਸਾਹਿਬ, ਤੁਸੀਂ ਵੀ ਫੌਜ ਚੋਂ ਰਿਟਾਇਰ ਹੋਏ?
ਜੀ।
ਕਿੰਨਾ ਸਮਾਂ ਕੀਤੀ ਤੁਸੀਂ ਨੌਕਰੀ?
ਮੈਂ 18 ਸਾਲ 10 ਦਿਨ ਕੀਤੀ ਜੀ।
ਅੱਛਾ, 18 ਸਾਲ ਨੌਕਰੀ ਕੀਤੀ ਹੈ ਤੁਸੀਂ। ਆਪਣੀ ਨੌਕਰੀ ਦੇ ਦੌਰਾਨ ਕੋਈ ਜੰਗ?
ਨਹੀਂ, ਅਸੀਂ ਜੰਗ ਤਾਂ ਵੈਸੇ ਨਹੀਂ ਲੜੀ। ਉਹਦਾ ਵੈਸੇ ਜਦੋਂ ਕਾਰਗਿਲ ਦਾ ਸੀ ਹੋਇਆ ਸੀਗਾ, ਉਦੋਂ ਸਾਨੂੰ ਮੌਕਾ ਹੀ ਨਹੀਂ ਮਿਲਿਆ ਉੱਥੇ ਜਾਣ ਦਾ। ਤੇ ਉਹ ਵੈਸੇ ਤਿਆਰੀ ਤਾਂ ਪੂਰੀ ਸੀ ਸਾਡੀ, ਤੇ ਜੇ ਬੁਲਾ ਲੈਂਦੇ ਤਾਂ ਫਿਰ ਤੇ ਜਾਣਾ ਹੀ ਜਾਣਾ ਸੀਗਾ, ਤੇ ਇਸ ਕਰਕੇ ਨਹੀਂ ਜਾ ਹੋਇਆ, ਮੌਕਾ ਨਹੀਂ ਮਿਲਿਆ ਸਾਨੂੰ। ਉਹ ਤੋਂ ਬਾਅਦ ਰਿਟਾਇਰਮੈਂਟ ਹੋ ਗਏ ਆ। ਲੇਕਿਨ ਕੀ ਆ ਵੀ ਜਿਹੜੀ ਹੁਣ ਜੰਗ ਆ, ਇਹ ਜੰਗ ਵੈਸੇ ਹੋਣੀ ਤੇ ਨਹੀਂ ਚਾਹੀਦੀ ਸੀਗੀ। ਗੱਲਬਾਤ ਨਾਲ ਸਾਰੇ ਮਸਲੇ ਹੱਲ ਹੋ ਜਾਂਦੇ ਆ, ਪਰ ਨਹੀਂ ਹੋਏ। ਪਾਕਿਸਤਾਨ ਮੰਨਦਾ ਵੀ ਹੈ ਨਹੀਂ ਸਾਡਾ, ਤੇ ਮਨਾਉਣ ਦਾ ਵੈਸੇ ਤਰੀਕਾ ਵੀ ਵੈਸੇ ਇਹੋ ਹੀ ਆ। ਲੇਕਿਨ ਚਲੋ ਜੋ ਹੋ ਗਿਆ ਉਹ ਹੋ ਗਿਆ। ਜਿਹੜੇ ਰਾਤ ਇੱਧਰ ਬੰਬ ਸੁੱਟੇ ਆ, ਇਹ ਤੇ ਬਿਲਕੁਲ ਹੀ ਕੋਈ ਤੁਸੀਂ ਦੇਖ ਕੇ ਹੀ ਆਏ ਹੋ ਵੀ ਲਾਗੇ ਹੀ ਸੀਗਾ ਪਿੰਡ, ਕਿੰਨਾ ਕੁ 200-400 ਮੀਟਰ ਦਾ ਫਰਕ ਰਹਿ ਗਿਆ ਹੋਊਗਾ, ਤੇ ਜੇ ਘਰ 'ਚ ਕਿਸੇ ਦੇ ਨਾਲ ਤਾਂ ਕਿੰਨਾ ਵੱਡਾ ਨੁਕਸਾਨ ਹੋਣਾ ਸੀ। ਤੇ ਸੋ ਕਹਿਣ ਦਾ ਮਤਲਬ ਹੈ ਵੀ ਜੰਗ ਤਾਂ ਵੈਸੇ ਨਹੀਂ ਹੋਣੀ ਚਾਹੀਦੀ ਸੀ।
ਪਰ ਜਦੋਂ ਜਦੋਂ ਐਸੇ ਹਮਲੇ ਵੇਖਦੇ ਆ, ਜਿੱਦਾਂ ਜਿਸ ਤਰੀਕੇ ਨਾਲ ਇਸ ਪਿੰਡ 'ਚ ਹੋਇਆ, ਤਾਂ ਫਿਰ ਕਿਤੇ ਨਾ ਕਿਤੇ ਖੂਨ ਵੀ ਖੋਲਦਾ ਨਾ ਆਪਣਾ।
ਨਹੀਂ, ਖੂਨ ਤੇ ਖੌਲਦਾ, ਖੂਨ ਕਿਉਂ ਨਹੀਂ ਖੋਲੂਗਾ? ਅਸੀਂ ਪੰਜਾਬੀ ਆ, ਪੰਜਾਬ ਦੇ ਰਹਿਣ ਵਾਲੇ, ਖੂਨ ਤੁਹਾਡਾ ਵੈਸੇ ਹੀ ਖੌਲਦਾ ਖੋਲਿਆ ਰਹਿੰਦਾ ਵਾ ਕਿ ਨਹੀਂ ਜੀ? ਉਹ ਤਾਂ ਤੁਹਾਨੂੰ ਪਤਾ ਹੀ ਹੈ। ਬਾਕੀ ਕਹਿਣ ਦਾ ਮੇਰਾ ਮਤਲਬ ਇਹ ਆ ਵੀ ਜੇ ਲੜਾਈ ਲੜਨੀ ਆ, ਜਿਹੜੇ ਬਾਰਡਰਾਂ 'ਤੇ ਸਾਡੇ ਜਵਾਨ ਬੈਠੇ ਆ, ਆਹਮੋ ਸਾਹਮਣੇ ਉੱਥੇ ਕਰੋ, ਆਮ ਪਬਲਿਕ 'ਤੇ ਨਹੀਂ ਇਹ ਹੋਣਾ ਚਾਹੀਦਾ, ਤੇ ਨਾ ਹੀ ਆਪਣਿਆਂ ਨੂੰ ਕਰਨਾ ਚਾਹੀਦਾ।
ਜਿਹੜਾ ਕੋਈ ਮਸਲਾ ਇਹਨਾਂ ਦਾ ਜਾਂ ਹੋਰ ਵੀ ਬੜੇ ਤਰੀਕੇ ਆ ਇਹਨਾਂ ਨੂੰ ਸੁਲਝਾਉਣ ਦੇ, ਜਿੱਦਾਂ ਪਾਣੀ ਬੰਦ ਕੀਤਾ ਸੀਗਾ ਉਹਦਾ ਪਾਣੀ ਬੰਦ ਕਰਦੇ, ਹੋਰ ਇਹਨਾਂ ਦਾ ਕੋਈ ਰਾਸ਼ਨ ਪਾਣੀ ਜਾਂ ਜੋ ਵੀ ਆਪਣੇ ਜਦੋਂ ਹੁੰਦੀ ਆ ਕੋਈ ਵੀ ਚੀਜ਼ ਉਧਰ ਤੇ ਜਾਂਦੀ ਹੁੰਦੀ ਆ, ਉਹ ਬੰਦ ਕਰੋ ਜਿੱਥੇ ਉਹਨਾਂ ਨੂੰ ਫਰਕ ਪਵੇ। ਆਮ ਜਨਤਾ ਜਿਹੜੀ ਆ ਹੁਣ ਸਹਿਕੀ ਪਈ ਆ ਨਾ, ਕਹਿਣ ਦਾ ਮਤਲਬ ਇਹੋ ਹੀ ਕਹੀ ਜਾਂਦੇ ਆ ਵੀ ਪੰਜਾਬ ਦੇ ਵਿੱਚ ਹੀ ਪੰਜਾਬ ਦਾ ਹੀ ਨੁਕਸਾਨ ਆ, ਪੰਜਾਬ ਦਾ ਤਾਂ ਹੈ ਹੀ ਹੈ ਵਾ। ਜਦੋਂ ਜੰਗ ਲੱਗੀ ਆ ਤੇ ਫਿਰ ਤੇ ਇਹਦੇ ਹੋਣਾ ਹੀ ਨੁਕਸਾਨ ਤੇ ਹੋਣਾ ਹੀ ਹੋਣਾ ਵਾ। ਇਹ ਤਾਂ ਕੋਈ ਦੇਖਣਾ ਨਹੀਂ ਉਹਨਾਂ ਨੇ ਪੰਜਾਬ ਆ ਜਾਂ ਹਰਿਆਣਾ ਵਾ ਜਾਂ ਕੋਈ ਵੀ ਲਾ ਲਓ, ਚਾਹੇ ਦਿੱਲੀ ਲਾ ਲਓ, ਜਿੱਥੇ ਕੋਈ ਕਿਤੇ ਬੰਬ ਡਿੱਗਿਆ ਉੱਥੇ ਨੁਕਸਾਨ ਤੇ ਹੋਏਗਾ ਹੀ ਹੋਏਗਾ।
ਅੱਛਾ, ਜਿਸ ਤਰੀਕੇ ਨਾਲ ਇਸ ਪਿੰਡ ਦੇ ਵਿੱਚ ਜਦੋਂ ਮਿਜ਼ਾਈਲ ਹਮਲਾ ਜਾਂ ਡਿੱਗਦਾ ਵਾ, ਧਮਾਕਾ ਹੁੰਦਾ ਵਾ, ਤਾਂ ਉਸ ਤੋਂ ਬਾਅਦ ਕੋਈ ਪਿੰਡ ਚੋਂ ਚਲੇ ਗਏ ਘਰ ਛੱਡ ਕੇ ਕਿ ਜਾਂ ਨਹੀਂ, ਉੱਥੇ ਹੀ ਬੈਠੇ?
ਨਹੀਂ ਨਹੀਂ ਜੀ, ਉੱਥੇ ਹੀ ਆ, ਜਾਣਾ ਕਿੱਥੇ ਆ? ਕੋਈ ਜਾਂਦੇ ਕੋਈ ਨਹੀਂ ਜਾਂਦਾ ਜੀ, ਜਾਣਾ ਕਿੰਨੇ ਆ? ਪੰਜਾਬੀ ਲੋਕ ਅਸੀਂ ਆਪਣੇ ਜਿਹੜੇ ਸਿੱਖ ਆ ਜਾਂ ਪੰਜਾਬੀ ਕੋਈ ਵੀ ਆ, ਮੋਨਾ ਵਾ, ਭਾਵੇਂ ਜਿੱਦਾਂ ਮਰਜ਼ੀ ਆ, ਭਾਵੇਂ ਸਾਡਾ ਕੋਈ ਵੀ ਬਰਾਦਰੀ ਦਾ ਸਾਡਾ ਭਰਾ ਵਾ, ਉਹ ਪਿੰਡ ਛੱਡ ਕੇ ਨਹੀਂ ਜਾਊ, ਉਹ ਰਹੇਗਾ ਤਾਂ ਇੱਥੇ ਹੀ ਡਟ ਕੇ ਰਹਿਣਗੇ, ਐਂ ਟਿਕਾ ਕੇ। ਕੋਈ ਮਤਲਬ ਨਹੀਂ ਜਾਂਦਾ ਸਾਨੂੰ ਜੀ, ਡਰਨ ਦੀ ਲੋੜ ਵੀ ਹੈ ਨਹੀਂ। ਅਸੀਂ ਫਿਰ ਇਨਸਾਨ ਕਾਹਦੇ ਆ ਜੇ ਇੰਨੇ ਕੁ ਨਾਲ ਡਰ ਗਏ ਅਸੀਂ ਤੇ ਸਾਨੂੰ ਡਰਨ ਦਾ ਕੋਈ ਮਤਲਬ ਨਹੀਂ ਉਹਨਾਂ ਦਾ, ਡਰਨ ਦਾ ਕੋਈ ਚਾਂਸ ਹੀ ਨਹੀਂ ਸਾਡੇ ਕੋਲ।
ਅੱਛਾ, ਇੱਕ ਚੀਜ਼ ਹੋਰ ਦੱਸਿਓ, ਇੱਕ ਨਾ ਸੋਸ਼ਲ ਮੀਡੀਆ ਤੇ ਬੜੀਆਂ ਪੋਸਟਾਂ ਪੈਂਦੀਆਂ ਨੇ, ਦੱਸਿਆ ਜਾਂਦਾ ਕਿ ਜਦੋਂ ਜੰਗ ਲੱਗਦੀ ਹੈ ਸਭ ਤੋਂ ਪਹਿਲਾਂ ਪੰਜਾਬੀ ਅੱਗੇ ਕਰਦੇ ਆ, ਕੋਈ ਇਦਾਂ ਦੀ ਗੱਲਬਾਤ ਹੈਗੀ ਕਿ ਜਾਂ ਨਹੀਂ ਦੇਖਿਆ?
ਇਹ ਇੱਕ ਪੋਸਟ ਪਹਿਲੇ ਵੀ ਪਾਈ ਸੀਗੀ, ਕਿਸੇ ਨੇ ਪਾਈ ਸੀਗੀ, ਤੇ ਮੈਂ ਤੁਹਾਨੂੰ ਉਹਦੀ ਵੀ ਦੱਸਦਾ। ਕਹਿੰਦੇ ਆ ਵੀ ਜਦੋਂ ਦਿੱਲੀ ਪਰੇਡ ਹੁੰਦੀ ਆ ਨਾ, ਉਦੋਂ ਲੈ ਜਾਂਦੇ ਆ ਗੋਰਖੇ ਪਰੇਡ ਦੇ ਵਿੱਚ, ਪਰੇਡ ਵਾਸਤੇ ਗੋਰਖੇ, ਲੜਾਈ ਲੜਨ ਵਾਸਤੇ ਆਪਣੇ ਸਿੱਖ ਯੂਨਿਟਾਂ। ਤੇ ਹੁਣ ਤਾਂਹੀਓ ਅਗਨੀਵੀਰ ਭਰਤੀ ਕੀਤੇ ਇਹਨਾਂ ਨੇ, ਉਹਨਾਂ ਨੂੰ ਉਹ ਅਗਨੀਵੀਰ ਤੇ ਭੱਜੇ ਹੋਏ ਹੋਣੇ ਮੇਰੇ ਹਿਸਾਬ ਨਾਲ, ਉਹਨਾਂ ਦੇ ਤਾਂ ਕਾਰਡ ਕੱਢਣੀ ਨਹੀਂ ਉੱਥੇ। ਜਿਹੜੇ ਆਮ ਜਿਹੜੇ ਜਿੱਦਾਂ ਪਹਿਲੇ ਫੌਜ ਦੀ ਭਰਤੀ ਕੀਤੀ ਉੱਦਾਂ ਕਰਨ। ਹੁਣ ਸਿੱਖ ਰੈਜੀਮੈਂਟ ਕਹਿੰਦੇ ਜੀ ਟੁੱਟ ਗਈ, ਉੱਥੇ ਬੰਦੇ ਨਹੀਂ ਪੂਰੇ ਹੁੰਦੇ, ਟੁੱਟ ਹੀ ਗਈ ਇੱਕ ਕਿਸਮ ਦੀ ਉਹ, ਜਦੋਂ ਬੰਦੇ ਹੀ ਨਹੀਂ ਉੱਥੇ, ਜਦੋਂ ਜਾਣ ਹੀ ਕੋਈ ਨਹੀਂ ਦਿਆ। ਤੇ ਮੇਰੇ ਕਹਿਣ ਦਾ ਮਤਲਬ ਆ ਵੀ ਗੌਰਮੈਂਟ ਨੂੰ ਵੀ ਇਹੋ ਹੀ ਸੋਚਣਾ ਚਾਹੀਦਾ ਵੀ ਅਗਨੀਵੀਰਾਂ ਨੂੰ ਕੈਂਸਲ ਕਰਕੇ ਅਗਨੀਵੀਰਾਂ ਨੇ ਕੀ ਦੇਣਾ ਦੇਸ਼ ਨੂੰ? ਉਹਦੇ ਵਿਚਾਰੇ ਉਹਨਾਂ ਨੂੰ ਪਤਾ 4 ਸਾਲ ਲਾਉਣੇ ਆ, ਉਹਦੇ ਬਾਅਦ ਘਰ ਨੂੰ ਚੱਲੀਏ ਆਪਣੇ। ਹਾਂਜੀ, ਤੇ ਜਿਹੜੇ ਦੂਜੇ ਬੰਦੇ ਆ ਉਹ ਕਾਰਡ ਕੱਢਦੇ ਆ, ਅਜੇ ਵੀ ਉਹੀ ਕੱਢਣ ਦੇ ਆ। ਜਿੱਥੇ ਤੱਕ ਤੁਸੀਂ ਮੇਰੇ ਹਿਸਾਬ ਨਾਲ ਤੁਹਾਨੂੰ ਤਾਂ ਪਤਾ ਹੀ ਹੋਊਗਾ, ਖਬਰਾਂ ਤੁਸੀਂ ਲਾਉਂਦੇ ਹੋ, ਵੀ ਕਿਤੇ ਨਾ ਕਿਤੇ ਅਗਨੀਵੀਰ ਜ਼ਰੂਰ ਘਰ ਨੂੰ ਆਪਣੇ ਦੌੜੇ ਹੋਣੇ ਆ, ਬਾਕੀ ਬੰਦੇ ਨਹੀਂ ਆ ਸਕਦੇ।
ਭਰਤੀ ਤੇ ਬੜੀ ਕੀਤੀ ਅਗਨੀਵੀਰ ਦੀ।
ਭਰਤੀ ਇਹਨਾਂ ਨੇ ਕੀਤੀ ਹੈ। ਦੇਖੋ ਜੀ, ਕਹਿਣ ਦਾ ਮਤਲਬ ਵੀ ਇਹ ਨਹੀਂ ਹੋਣੀ ਚਾਹੀਦੀ ਸੀ। ਹੁਣ ਇਹਨਾਂ ਨੂੰ ਕੀ ਪਤਾ ਵਾ ਬਾਰਡਰ ਦੇ ਉੱਤੇ ਕੀ ਹੁੰਦੇ ਆ? ਆਪ ਤੇ ਮੰਨ ਲਿਆ ਜਾਏ ਸਾਡੇ ਵੱਡੇ ਅਫਸਰ ਆ ਜਾਂ ਸਾਡੇ ਨੇਤਾ ਵਾ, ਇਹ ਤਾਂ ਬੈਠੇ ਆਪ ਦਿੱਲੀ ਕਿਤੇ ਕਿਤੇ ਬੈਠੇ ਆ, ਲੜਨ ਤੇ ਜਵਾਨ ਦੇ ਆ ਨਾ, ਉੱਥੇ ਸਾਹਮਣੇ ਤੇ ਜਵਾਨ ਹੀ ਕਰਨ ਦੇ ਆ ਨਾ, ਕੋਈ ਇਹ ਤੇ ਨਾ ਕਰਦੇ, ਇਹ ਤਾਂ ਪਿੱਛੇ ਹੁੰਦੇ ਆ।
ਪਤਾ ਲੱਗਾ ਕਿ ਫਿਰ ਉਹਨਾਂ ਬੁਲਾ ਲਏ ਆ ਫੌਜੀ ਜਿਹੜੇ ਰਿਟਾਇਰ ਹੋਏ ਨੇ, ਆ ਜਾਓ ਫਿਰ।
ਦੇਖੋ ਜੀ, ਸੁਣਨ ਵਿੱਚ ਆਇਆ ਵੀ 17 ਤੋਂ ਲੈ ਕੇ 25 ਤੱਕ ਇਹੋ ਹੀ ਇੱਕ ਦਿਨ ਪੋਸਟ ਪਈ ਸੀਗੀ, ਤੇ ਵੀ ਇਹਨਾਂ ਨੂੰ ਬੁਲਾਉਣ ਦੇ ਪੂਰੇ ਪੂਰੇ ਚਾਂਸ ਆ। ਬੁਲਾਉਣਗੇ ਵੀ ਤਾਂ ਜੇ ਜ਼ਿਆਦਾ ਵੱਡਾ ਨੁਕਸਾਨ ਹੋ ਜਾਏਗਾ ਫੇਰ ਹੀ ਜਾਣਗੇ, ਉੱਦਾਂ ਤਾਂ ਨਹੀਂ।
ਜੇ ਅੱਜ ਤੁਹਾਨੂੰ ਮੌਕਾ ਮਿਲਦਾ, ਤੁਹਾਨੂੰ ਬੁਲਾਉਂਦੇ?
ਸਾਨੂੰ ਬੁਲਾਉਣ ਤੇ ਅਸੀਂ ਤੇ ਜਾਵਾਂਗੇ ਜੀ, ਕਿਉਂ ਨਹੀਂ ਜਾਵਾਂਗੇ? ਅਸੀਂ ਤੇ ਇੱਥੋਂ ਹੋਰ ਵੀ ਨਾਲ ਆਪਣੇ ਸਾਥੀ ਜਿਹੜੇ ਆ ਇਕੱਠੇ ਕਰਕੇ ਖੜਾਂਗੇ। ਮਿਲਣਾ ਚਾਹੀਦਾ ਵੈਸੇ ਮੌਕਾ। ਪਹਿਲੀ ਗੱਲ ਤੇ ਇਹ ਤੇ ਹੋਣਾ ਹੀ ਨਹੀਂ ਚਾਹੀਦਾ, ਇਹਨਾਂ ਦੀ ਸਹਿਮਤੀ ਹੋ ਜਾਣੀ ਚਾਹੀਦੀ ਹੈ। ਹਾਂਜੀ, ਲੜਾਈ ਦਾ ਤਾਂ ਮੂੰਹ ਤਾਂ ਵੈਸੇ ਹੀ ਕਾਲਾ ਹੁੰਦਾ। ਆਪਾਂ ਇੱਥੇ 4 ਜਾਣੇ ਜਾਂ 2 ਜੀ ਲੜ ਪਈਏ ਕਿਤੇ ਤੇ ਉਹਦਾ ਹੀ ਕੀ ਹਾਲ ਹੁੰਦਾ ਵਾ, ਤੇ ਉਹ ਤੇ ਫੇਰ ਦੇਸਾਂ ਦੀ ਲੜਾਈ ਆ ਜੀ।
ਜੀ।
ਪਰ ਲਗਾਤਾਰ ਪਾਕਿਸਤਾਨ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨਾ ਬਾਰ-ਬਾਰ ਭਾਰਤ ਵੱਲ, ਕਦੀ ਮਿਜ਼ਾਈਲ ਕਦੇ ਡਰੋਨ।
ਉਹ ਤਾਂ ਨਹੀਂ ਬੰਦੇ ਬਣਨੇ ਜੀ, ਉਹ ਤਾਂ ਜਿਉਂ ਅਸੀਂ ਦੇਖੇ ਆ ਨਾ, ਜਿਉਂ ਅਸੀਂ ਹੋਸ਼ ਸੰਭਾਲੀ ਉਹਦੇ ਹੀ ਦੇਖਦੇ ਆਉਂਦੇ ਆ। ਉਹ ਤੇ ਨਿੱਕਾ ਮੋਟਾ ਫੈਰ ਕਰਦੇ ਹੀ ਰਹਿੰਦੇ, ਕਰਦੇ ਹੀ ਰਹਿੰਦੇ ਆ। ਉਹ ਤੇ ਵੈਸੇ ਹੈ ਨਹੀਂ, ਮੈਂ ਤੇ ਉਹਨਾਂ ਨੂੰ ਸਿੱਧੀ ਜਿਹੀ ਗੱਲ ਆ, ਬੰਦੇ ਹੀ ਨਹੀਂ ਸਮਝਦਾ ਉਹ ਦੇਸ਼ ਨੂੰ, ਤੇ ਹੈ ਹੀ ਨਹੀਂ ਕੁਛ ਵੀ ਉਹਨਾਂ 'ਚ, ਵਜੂਦ ਹੀ ਹੈ ਨਹੀਂ ਉਹਨਾਂ ਦਾ। ਕਹਿਣ ਦਾ ਮਤਲਬ ਤਾਂ ਇਹੀ ਆ ਨਾ ਜੀ। ਤੇ ਇਸ ਕਰਕੇ ਉਹ ਉਹਨਾਂ ਨੂੰ ਕੋਈ ਤਰੀਕਾ ਉਹਨਾਂ ਦਾ ਕੋਈ ਹੋਰ ਹੀ ਹੋਣਾ ਚਾਹੀਦਾ, ਜਿਹੜਾ ਇਹ ਨੱਥ ਉਹਨਾਂ ਨੂੰ ਇੱਦਾਂ ਦੀ ਵੈਸੇ ਪੈਣੀ ਚਾਹੀਦੀ। ਜੇ ਮਤਲਬ ਹੁਣ ਲੱਗੇ ਹੀ ਆ ਨਾ, ਤੇ ਹੁਣ ਵੈਸੇ ਨੱਥ ਚੰਗੀ ਨਾ ਪਾ ਦੇਣੀ ਚਾਹੀਦੀ ਆ। ਜੇ ਮਤਲਬ ਕੰਮ ਸ਼ੁਰੂ ਹੋ ਹੀ ਗਿਆ ਸਾਡਾ, ਤਾਂ ਨੱਥ ਪਾ ਦੇਣੀ ਚਾਹੀਦੀ ਹੁਣ ਟਿਕਾ ਕੇ, ਤੇ ਤਾਂ
ਟਿਕਾ ਕੇ ਪੈਣ ਡਈ ਹੈ। ਉਹਨਾਂ ਦੀ ਮਿਜ਼ਾਈਲਾਂ ਤੇ ਹਵਾ 'ਚ ਉਡਾ ਦਿੰਦੇ ਏਅਰ ਫੋਰਸ ਵਾਲੇ।
ਹਾਂਜੀ, ਚਲੋ ਉਹ ਤਾਂ ਬਹੁਤ ਵਧੀਆ ਗੱਲ ਹੈ। ਜਿਹੜੀਆਂ ਉਹਦੀਆਂ ਮਝਾਨਾਂ ਜਿੰਨੀਆਂ ਵੀ ਆਉਂਦੀਆਂ, ਇਹ ਡਰੋਨ ਆਉਂਦੇ ਆ, ਉਹ ਰਸਤੇ ਦੇ ਵਿੱਚ ਹੀ, ਇਹ ਉੱਪਰ ਹੀ ਹਵਾ ਦੇ ਵਿੱਚ ਹੀ ਉਹਨਾਂ ਨੂੰ ਬਲਾਸਟ ਕੀਤਾ ਜਾਂਦਾ। ਉਹ ਬਹੁਤ ਵਧੀਆ ਗੱਲ ਹੈ, ਚੰਗੀ ਟੈਕਨੋਲੋਜੀ ਲਿਆਂਦੀ ਹੈ, ਇਹੋ ਜਿਹੀ ਗੱਲ ਕੋਈ ਨਹੀਂ ਗੀ। ਐਵੇਂ ਕੋਈ ਕਹੀਏ ਅਸੀਂ ਹਾਂ ਵੀ ਟੈਕਨੋਲੋਜੀ ਹੈ ਨਹੀਂ ਗੀ, ਟੈਕਨੋਲੋਜੀ ਬਹੁਤ ਵਧੀਆ।
ਅੱਛਾ, ਪ੍ਰਧਾਨ ਮੰਤਰੀ ਦੇ ਫੈਸਲੇ ਤੋਂ ਖੁਸ਼ ਹੋ ਤੁਸੀਂ ਕਿ ਜਿਸ ਤਰੀਕੇ ਨਾਲ ਉਹਨਾਂ ਕਿਹਾ ਹੁਣ ਆਰ ਪਾਰ ਦੀ ਲੜਾਈ ਆ?
ਆਰ ਪਾਰ ਦੀ ਤੇ ਮੈਂ ਤਾਂ ਪਹਿਲੇ ਗੱਲ ਕਹਿ ਕੇ ਬੈਠਾ ਵੀ ਜਨਤਾ ਦਾ ਨੁਕਸਾਨ ਨਾ ਹੋਣਾ ਵਾ ਜ਼ਿਆਦਾ। ਉਹ ਤਾਂ ਬੈਠੇ ਉਹਨਾਂ ਦੇ ਆਰਡਰ ਹੀ ਦੇਣਾ ਵਾ, ਉਹਨਾਂ ਦੇ ਆਰਡਰ ਹੀ ਚੱਲਣੇ ਆ, ਬਾਕੀ ਤਾਂ ਥੱਲੇ ਵਾਲਿਆਂ ਨੇ ਭੁਗਤਣਾ ਹੁੰਦਾ। ਹਾਂਜੀ
ਜੀ ਬਿਲਕੁਲ। ਇਹ ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ ਕਿ ਨੁਕਸਾਨ ਸਾਰੇ ਪਾਸੇ ਪੰਜਾਬ ਦਾ ਹੀ ਆ। ਬਜ਼ੁਰਗੋ, ਇਹਨਾਂ ਨੇ ਕਿਹਾ ਕਿ ਮੈਨੂੰ ਮੌਕਾ ਮਿਲੂਗਾ ਤਾਂ ਮੈਂ ਆਪਣੇ ਸਾਥੀ ਨਾਲ ਲੈ ਕੇ ਜਾਊਂਗਾ। ਤੁਹਾਡਾ?
ਮੈਂ ਹੁਣ ਜਾਣ ਵਾਲਾ ਹੈਗਾ 92।
ਜਾਣ ਵਾਲੇ ਤੇ ਨਹੀਂ ਹੈਗੇ, ਤਾਂ ਹੀ ਮੈਂ ਪੁੱਛਿਆ।
95।
ਨਾਲ ਲੈ ਕੇ ਜਾਣੇ?
ਹਾਂ, 95 ਸਾਲ ਦੀ ਮੇਰੀ ਉਮਰ ਹੋ ਗਈ ਹੈ। ਆਹ ਲੱਤਾਂ ਰਹਿ ਗਈਆਂ, ਲੱਕ ਰਹਿ ਗਏ।
ਅੱਛਾ, ਖੂਨ ਖੋਲਦਾ ਕਿ ਨਹੀਂ ਬਜ਼ੁਰਗਾਂ ਦਾ?
ਉਹ ਤਾਂ ਖੁੱਲਦਾ ਹੀ ਆ। ਅਸੀਂ ਤਾਂ ਕਹਿੰਦੇ ਕੋਈ ਲਾਗੇ ਆਵੇ ਤੇ ਅਸੀਂ ਤੇ ਉਹਦੇ ਕਿਰਪਾਨਾਂ ਨਾਲ ਲਾਹ ਦਈਏ।
ਅੱਛਾ, ਇਹ ਹਾਲਾਤ 'ਚ ਕਿਰਪਾਨਾਂ ਚਲਾ ਲਓਗੇ?
ਕਿਰਪਾਨਾਂ ਚਲਾ ਦਿਆਂਗੇ। ਡਰ ਤਾਂ ਨਹੀਂ ਲੱਗਦਾ ਸਾਨੂੰ ਕਿਤੇ, ਅਸੀਂ ਤਾਂ ਪਰਵਾਹ ਨਹੀਂ ਕਰਦੇ। ਜਦ ਸਿੱਖ ਭੂਟਾਨ ਦੇ ਵਿੱਚ ਸੀ ਤੇ ਉੱਥੇ ਨਹੀਂ ਅਸੀਂ ਚਾਈਨਾ ਦੇ ਨਾਲ ਪਰਵਾਹ ਕੀਤੀ ਜਾਏ, ਨਜ਼ਾਰੇ ਲਏ ਉੱਥੇ ਫੇਰ ਵੀ ਅਸੀਂ ਹੱਸ ਹੱਸ ਕੇ ਬਹਿੰਦੇ ਸੀ ਅਸੀਂ।
ਅੱਛਾ ਬਾਬਾ, ਉਹ ਗੱਲ ਤੇ ਅੱਧ 'ਚ ਰਹਿ ਗਈ ਫਿਰ। ਬੱਕਰੇ ਜਿਹੜੇ ਕਾਬੂ ਕੀਤੇ ਉਹ ਖਾ ਲਏ ਫਿਰ?
ਹੈਂ?
ਖਾ ਲਏ ਬੱਕਰੇ?
ਝੁੰਡ ਵੀ ਇਕੱਠੇ ਕਰਕੇ ਲੈ ਗਏ, ਉਹ ਫਿਰ ਖਾਣੇ ਹੀ, ਹੋਰ ਕੀ ਕਰਨਾ, ਬੱਕਰੇ ਖਾਣੇ ਹੀ।
ਅੱਛਾ, ਤੁਹਾਡਾ ਕਿੱਦਾਂ ਫਿਰ?
ਜੀ ਅਜੇ ਦਿਲ ਫੁਰਕਦਾ, ਸਾਨੂੰ ਸੱਦੋ, ਬੁਲਾਓ ਸਾਨੂੰ, ਭਾਵੇਂ ਕਿੰਨੇ ਸਾਲ ਉਹਨੂੰ ਆਏ ਨੂੰ ਹੋ ਗਏ।
ਕਹਿੰਦੇ ਬਜ਼ੁਰਗਾਂ ਕੋਲ ਡਾਂਗ ਤਾਂ ਚੁੱਕੀ ਨਹੀਂ ਜਾਂਦੀ, ਫਿਰ ਕੀ ਕਰਨਗੇ? ਆਹ ਖੁੰਡੀ ਪਈ ਬਾਪੂ ਦੀ, ਇਹ ਚੁੱਕੀ, ਕਹਿੰਦੇ ਡਾਂਗ ਤਾਂ ਚੁੱਕੀ ਨਹੀਂ ਜਾਂਦੀ।
ਅਸੀਂ ਗੰਨਾਂ ਗੋਲੀਆਂ ਤੇ ਨਹੀਂ ਭੁੱਲ ਗਏ, ਚਲਾਉਣੀਆਂ ਆਉਂਦੀਆਂ ਅਜੇ ਵੀ। ਹਾਂ, ਸਾਨੂੰ ਸੱਦੋ ਤੇ ਅਸੀਂ ਆਵਾਂਗੇ ਜ਼ਰੂਰ।
ਜੀ ਬਿਲਕੁਲ, ਇਹ ਤਸਵੀਰ ਆ, ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪੰਜਾਬ ਦੇ ਲੋਕ ਨੇ ਜ਼ਿਲ੍ਹਾ ਗੁਰਦਾਸਪੁਰ ਦੇ, ਜਿਨ੍ਹਾਂ ਦਾ ਖੂਨ ਅੱਜ ਵੀ ਖੋਲਦਾ ਵਾ। ਕਹਿੰਦੇ ਨੇ ਕਿ ਜੇਕਰ ਅੱਜ ਵੀ ਸਾਨੂੰ ਮੌਕਾ ਮਿਲਦਾ ਵਾ, ਭਾਵੇਂ ਅਸੀਂ ਪੈਰ ਤੋਂ, ਸੌਰੀ, ਲੱਤਾਂ ਤੋਂ ਨਹੀਂ ਚੱਲ ਸਕਦੇ, ਗੋਡੇ ਕੰਮ ਨਹੀਂ ਕਰਦੇ, ਪਰ ਫਿਰ ਵੀ ਜਿੰਨੇ ਕੁ ਜੋਗੇ ਹੈਗੇ ਆ ਅਸੀਂ ਜ਼ਰੂਰ ਕਰਾਂਗੇ। ਅਸੀਂ ਆਪਣੇ ਦੇਸ਼ ਦੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ। ਜੇਕਰ ਅੱਜ ਵੀ ਸਾਨੂੰ ਸੁਨੇਹਾ ਮਿਲਦਾ ਵਾ ਤਾਂ ਅਸੀਂ ਜੰਗ ਦਾ ਹਿੱਸਾ ਬਣਨ ਲਈ ਤਿਆਰ ਆ। ਪਰ ਦੂਸਰੇ ਪਾਸੇ ਇਹ ਵੀ ਕਹਿੰਦੇ ਨੇ ਨਾਲ ਦੀ ਨਾਲ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਨਹੀਂ ਹੋਣੀ ਚਾਹੀਦੀ। ਦੋਨਾਂ ਪਾਸੇ ਨੁਕਸਾਨ ਆ, ਚਾਹੇ ਉਹ ਭਾਰਤ ਆ ਚਾਹੇ ਉਹ ਪਾਕਿਸਤਾਨ ਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।